ਫ੍ਰੀ ਹੈਂਡ ਪੇਂਟਿੰਗ ਕਰਦੇ ਨੇ ਆਪਣੀ ਮਸਤੀ ਦੇ ਨਾਲ। ਜਿੱਧਰ ਨੂੰ ਬ੍ਰਸ਼ ਜਾਂਦਾ, ਉਧਰ ਨੂੰ ਜੋ ਰੂਪ ਮਿਲਦਾ ਜਾਵੇ ਪੇਂਟਿੰਗ ਨੂੰ, ਉਸ ਤਰੀਕੇ ਦੀ ਪੇਂਟਿੰਗ ਬਣਦੀ ਜਾਂਦੀ ਹੈ।
ਅਸੀਂ ਲੋਕਾਂ ਨੂੰ ਇਹਦੀ ਇਨਕਮ ਦਾ ਕੁਛ ਹਿੱਸਾ ਦਿੰਦੇ ਹਾਂ ਤੇ ਉਹਨਾਂ ਨੂੰ ਕਹਿੰਦੇ ਕਿ ਆਪਣੇ ਆਰਟ ਨੂੰ ਸੇਲ ਕਰੋ ਤੇ ਉਹਦੇ ਇਨਕਮ ਨਾਲ ਕਿਸੇ ਦੀ ਹੈਲਪ ਕਰੋ। ਜੇ ਤੁਹਾਡੇ ਕੋਲ ਕੁਛ ਨਹੀਂ ਹੈਗਾ, ਤੁਹਾਡੇ ਕੋਲ ਆਰਟ ਹੈਗਾ, ਕਲਾ ਹੈਗੀ ਹੈ, ਕਲਾ ਨੂੰ ਤੇ ਵੇਚੋ ਗੁੱਡ ਵੇ 'ਚ। ਅੰਮ੍ਰਿਤਸਰ ਦਾ ਰਿਸਪੌਂਸ ਮਿਲਿਆ ਨਹੀਂ, ਬੰਬੇ ਮੈਨੂੰ ਟੀਵੀ ਆਰਟਿਸਟਾਂ ਕੋਲ ਬੜਾ ਰਿਸਪੌਂਸ ਮਿਲਦਾ।
ਉੱਥੇ ਕਿੰਨਾਂ ਨੂੰ ਤੁਸੀਂ ਆਪਣੀ ਪੇਂਟਿੰਗ ਦੇ ਚੁੱਕੇ ਹੋ ਤੇ ਕਿੰਨਾਂ ਨੂੰ ਮਿਲ ਚੁੱਕੇ ਹੋ ਆਪਣੇ ਪ੍ਰੋਜੈਕਟ ਦੱਸਣ ਲਈ?
ਆਪਣੇ ਪ੍ਰੋਜੈਕਟ 'ਚ ਮੇਨ ਤਾਂ ਗੋਵਿੰਦਾ ਜੀ, he is just like our family member, ਕਿ ਉਹਨੂੰ ਮੈਂ ਯੰਗ ਏਜ ਤੋਂ ਜਾਣਦਾ, ਕਾਲਜ ਟਾਈਮ ਤੋਂ। ਤੇ ਬਾਕੀ ਅਨੂਪ ਜਲੋਟਾ ਜੀ ਨਾਲ ਬੜੇ ਕਲੋਜ਼ ਹਾਂ ਅਸੀਂ। ਬਾਕੀ ਹੋਰ ਸ਼ਾਰਟ ਟਾਈਮ ਠਾਕਰੇ ਸਾਹਿਬ ਦੀ ਬਹੂ ਹੈ ਸਮੀਤਾ ਠਾਕਰੇ, ਉਹ ਮਿਲੀ, ਏਕਤਾ ਕਪੂਰ ਹੈ। ਮੈਂ ਕਿਸ਼ਤਾਂ 'ਚ ਸਮਾਨ ਲਿਆਂਦਾ, ਕੈਨਵਸ ਲਿਆਂਦਾ, 15 ਦਿਨ ਮਿਲੇ ਕੋ ਆਇਲ ਦੀ ਟਿਊਬ ਲੈ ਲਈ ਤੇ ਸਮਾਨ ਇਕੱਠਾ ਕਰ ਲਈਦਾ। ਫਿਰ ਜਦੋਂ ਮੂਡ ਆਇਆ ਬਣਾਤੀ, 5 ਦਿਨ ਨਹੀਂ ਬਣੀ ਤਾਂ ਫਿਰ ਸੋਚਦਾ ਰਹਿੰਦਾ ਕਿ ਕਿਹੜਾ ਇਹੋ ਜਿਹਾ ਆਈਡੀਆ ਹੋਵੇ ਜਿੰਨਾ we will leave some mission. ਪਹਿਲਾਂ ਟੁੱਟੀਆਂ ਫੁੱਟੀਆਂ ਬਣਾਈ ਦੀਆਂ ਸੀ, ਕਾਪੀ ਕਰਕੇ ਬਣਾਈ ਦੀਆਂ ਸੀ, ਫਿਰ ਵਿੱਚ ਬ੍ਰੇਕ ਆ ਗਈ, ਫਿਰ ਮੈਂ ਕੰਟੀਨਿਊਟੀ ਰੱਖੀ, ਵਿਕੇ ਨਾ ਵਿਕੇ, ਹਰ 3-4 ਮਹੀਨੇ ਬਾਅਦ ਇੱਕ ਬਣਾ ਦੇਣੀ ਹੈ। ਕਿਉਂ ਨਹੀਂ ਬੰਦੇ ਨੂੰ ਐਸਟੈਬਲਿਸ਼ ਕਰੀਏ, 20-20 ਹਜ਼ਾਰ ਦੀਆਂ ਰੇਹੜੀਆਂ ਲਵਾ ਕੇ, ਕੋਈ ਸਮੋਸਿਆਂ ਦੀ ਲਵਾ, ਕੋਈ ਚਾਹ ਦੀ ਲਵਾ, ਰੋਟੀ ਖਵਾਓ ਨਾ, ਰੋਟੀ ਦਾ ਇੰਤਜ਼ਾਮ ਕਰੋ।
ਸ਼ੌਕ ਦਾ ਕੋਈ ਮੁੱਲ ਨਹੀਂ ਹੁੰਦਾ। ਇਹ ਸਿੱਧ ਕੀਤਾ ਅੰਮ੍ਰਿਤਸਰ ਦੇ ਡਾਕਟਰ ਦਿਨੇਸ਼ ਸੇਠ ਜੀ ਨੇ। ਦੱਸ ਦਈਏ ਕਿ ਕਈ ਸਾਲਾਂ ਤੋਂ ਪੇਂਟਿੰਗਸ ਬਣਾਉਂਦੇ ਨੇ, ਕਿੱਤਾ ਕੋਈ ਹੋਰ ਹੈ ਪਰ ਸ਼ੌਕ ਹੈ, ਲਿਵ ਲੱਗੀ ਹੈ। ਸ਼੍ਰੀ ਕ੍ਰਿਸ਼ਨ ਭਗਵਾਨ ਜੀ ਤੇ PhD ਵੀ ਕੀਤੀ ਹੋਈ ਹੈ ਅਤੇ ਸ਼ੌਕ ਦੇ ਨਾਲ ਨਾਲ ਫ੍ਰੀ ਹੈਂਡ ਪੇਂਟਿੰਗ ਕਰਦੇ ਨੇ ਆਪਣੀ ਮਸਤੀ ਦੇ ਨਾਲ। ਜਿੱਧਰ ਨੂੰ ਬ੍ਰਸ਼ ਜਾਂਦਾ, ਉਧਰ ਨੂੰ ਜੋ ਰੂਪ ਮਿਲਦਾ ਜਾਵੇ ਪੇਂਟਿੰਗ ਨੂੰ, ਉਸ ਤਰੀਕੇ ਦੀ ਪੇਂਟਿੰਗ ਬਣਦੀ ਜਾਂਦੀ ਹੈ। ਜੋ ਆਪਣੀ ਪੇਂਟਿੰਗ ਦੇ ਵਿੱਚੋਂ ਕਈ ਹਿੱਸੇ ਜੋ ਹੈ ਲੋੜਵੰਦਾਂ ਦੇ ਵਾਸਤੇ ਵੀ ਕੱਢਦੇ ਨੇ ਅਤੇ ਹੁਣ ਤੱਕ ਕਈ ਸੈਂਕੜੇ ਲੋੜਵੰਦਾਂ ਦੀ ਮਦਦ ਕਰ ਚੁੱਕੇ ਨੇ। ਸਾਡੇ ਨਾਲ ਇਸ ਵੇਲੇ ਡਾਕਟਰ ਦਿਨੇਸ਼ ਸੇਠ ਜੀ ਮੌਜੂਦ ਨੇ। ਸੇਠ ਸਾਹਿਬ, ਸਭ ਤੋਂ ਪਹਿਲੇ ਤੇ ਬਹੁਤ ਵੱਡਾ ਜਿਹੜਾ ਉਦਮ ਕਰ ਰਹੇ ਹੋ ਕਿ ਆਪਣੇ ਅੰਮ੍ਰਿਤਸਰ 'ਚੋਂ ਇੱਕ ਹੁਨਰ ਜਿਹੜਾ ਬੰਬੇ ਤੱਕ ਪਹੁੰਚ ਰਿਹਾ, ਦੇਸ਼ਾਂ ਵਿਦੇਸ਼ਾਂ 'ਚ ਪਹੁੰਚ ਰਿਹਾ। ਸੋ ਇਸ ਪਿੱਛੇ ਸਭ ਤੋਂ ਵੱਡਾ ਕਾਰਨ ਕੀ ਮੰਨਦੇ ਹੋ?
ਸਭ ਤੋਂ ਵੱਡਾ ਕਾਰਨ ਹੈ ਜੀ ਸੈਲਫ ਐਮਪਲੋਇਮੈਂਟ।
ਅਸੀਂ ਲੋਕਾਂ ਨੂੰ ਇਹਦੀ ਇਨਕਮ ਦਾ ਕੁਛ ਹਿੱਸਾ ਦਿੰਦੇ ਹਾਂ ਤੇ ਉਹਨਾਂ ਨੂੰ ਕਹਿੰਦੇ ਕਿ ਆਪਣੇ ਆਰਟ ਨੂੰ ਸੇਲ ਕਰੋ, ਉਹਦੇ ਇਨਕਮ ਨਾਲ ਕਿਸੇ ਦੀ ਹੈਲਪ ਕਰੋ। ਜੇ ਤੁਹਾਡੇ ਕੋਲ ਹੋਰ ਕੁਛ ਨਹੀਂ ਹੈਗਾ, ਤੁਹਾਡੇ ਕੋਲ ਆਰਟ ਹੈਗਾ, ਕਲਾ ਹੈਗੀ ਹੈ, ਕਲਾ ਨੂੰ ਤੇ ਵੇਚੋ ਗੁੱਡ ਵੇ 'ਚ। ਤੇ ਇਸ ਤਰ੍ਹਾਂ ਮੈਂ ਅੰਮ੍ਰਿਤਸਰ ਦਾ ਰਿਸਪੌਂਸ ਮਿਲਿਆ ਨਹੀਂ, ਬੰਬੇ ਮੈਨੂੰ ਟੀਵੀ ਆਰਟਿਸਟਾਂ ਕੋਲ ਬੜਾ ਰਿਸਪੌਂਸ ਮਿਲਦਾ ਵਾ।
ਉੱਥੇ ਕਿੰਨਾਂ ਨੂੰ ਤੁਸੀਂ ਆਪਣੀ ਪੇਂਟਿੰਗ ਦੇ ਚੁੱਕੇ ਹੋ ਤੇ ਕਿੰਨਾਂ ਨੂੰ ਮਿਲ ਚੁੱਕੇ ਹੋ ਆਪਣੇ ਪ੍ਰੋਜੈਕਟ ਦੱਸਣ ਲਈ?
ਆਪਣੇ ਪ੍ਰੋਜੈਕਟ 'ਚ ਮੇਨ ਤਾਂ ਗੋਵਿੰਦਾ ਜੀ, he is just like our family member, ਕਿ ਉਹਨੂੰ ਮੈਂ ਯੰਗ ਏਜ ਤੋਂ ਜਾਣਦਾ, ਕਾਲਜ ਟਾਈਮ ਤੋਂ। ਤੇ ਬਾਕੀ ਅਨੂਪ ਜਲੋਟਾ ਜੀ ਨਾਲ ਬੜੇ ਕਲੋਜ਼ ਹਾਂ ਅਸੀਂ। ਬਾਕੀ ਹੋਰ ਸ਼ਾਰਟ ਟਾਈਮ ਠਾਕਰੇ ਸਾਹਿਬ ਦੀ ਬਹੂ ਹੈ ਸਮੀਤਾ ਠਾਕਰੇ, ਉਹ ਮਿਲੀ, ਏਕਤਾ ਕਪੂਰ ਹੈ, ਸਲਮਾਨ ਖਾਨ ਨੂੰ ਡੀਐਨਏ ਦੇ ਥਰੂ ਮਿਲਿਆ ਮੈਂ, ਡਾਇਰੈਕਟ ਨਹੀਂ। ਐਸਾ ਕਾਫੀ ਬਾਕੀ ਟੀਵੀ ਆਰਟਿਸਟ ਬਹੁਤ ਹੈਗੇ ਆ, ਹੁਣ ਨਾਂ ਨਹੀਂ ਯਾਦ ਹੈਗਾ, ਜਦੋਂ ਜਾਂਦੇ ਤਾਂ ਮਿਲ ਲੈਂਦੇ ਆ।
ਸੇਠ ਸਾਹਿਬ, ਜਦੋਂ ਇੱਕ ਪੇਂਟਿੰਗ ਤਿਆਰ ਕਰਦੇ ਹੋ, ਅਸੀਂ ਹੁਣ ਵੀ ਦੇਖਿਆ ਕਿ ਤੁਸੀਂ ਸਾਡੇ ਤੋਂ ਵੀ ਇੱਕ ਬ੍ਰਸ਼ ਕਿਹਾ ਕਿ ਹੱਥ ਲਾਓ ਤੇ ਜਿਹੜੀ ਹੁਣ ਸ਼ੁਰੂ ਕੀਤੀ ਹੈ ਪੇਂਟਿੰਗ, ਤੇ ਜਿਵੇਂ ਸ਼ੁਰੂ ਕਰਦੇ ਹੋ, ਕਿੱਦਾਂ ਕਰਦੇ ਹੋ, ਕਿਸ ਟਾਈਮ ਕਰਦੇ ਹੋ, ਮਨ 'ਚ ਕੀ ਸੋਚਦੇ ਹੋ ਬਣਾਉਣ ਤੋਂ ਪਹਿਲੇ?
ਕੋਈ ਕੁਛ ਨਹੀਂ ਸੋਚਦੇ। ਮੈਂ ਕਿਸ਼ਤਾਂ 'ਚ ਸਮਾਨ ਲਿਆਂਦਾ, ਕੈਨਵਸ ਲਿਆਂਦਾ, 15 ਦਿਨ ਮੇਰੇ ਕੋਲ ਆਇਲ ਦੀ ਟਿਊਬ ਲੈ ਲਈ ਤੇ ਸਮਾਨ ਇਕੱਠਾ ਕਰ ਲਈਦਾ। ਫਿਰ ਜਦੋਂ ਮੂਡ ਆਇਆ ਬਣਾਤੀ, 5 ਦਿਨ ਨਹੀਂ ਬਣੀ ਨਾ, ਫਿਰ ਸੋਚਦਾ ਰਹਿੰਦਾ ਕਿ ਕਿਹੜਾ ਇਹੋ ਜਿਹਾ ਆਈਡੀਆ ਹੋਵੇ ਜਿੰਨਾ we will leave some mission, ਕਿ ਸੰਦੇਸ਼ ਛੱਡੀਏ ਕਿ ਕੀ ਕਹਿ ਰਿਹਾ ਕਿਸ ਭਗਵਾਨ ਗਣਪਤੀ ਜੀ ਨੇ ਮੈਂ ਘੱਟੋ ਘੱਟ 100 ਤੋਂ ਉੱਪਰ ਪੋਜ਼ ਬਣਾਏ, 12 ਪੋਜ਼ ਲੈਸਨ ਦਿੰਦੇ ਆ। ਉਹਨਾਂ ਦੇ ਕਿੰਨੇ ਨਾਂ ਹੈਗੇ ਸੀ ਵੀ ਇਹ ਨਾਂ 'ਚ ਕੀ ਮਹੱਤਵ ਹੈ, ਇਹ ਕਿਉਂ ਮੇਰਾ ਨਾਂ ਹੈਗਾ। ਭਗਵਾਨ ਕ੍ਰਿਸ਼ਨ ਆ 108 ਨਾਂ, 108 ਨਾਂ ਕਿਹਦੇ ਨਾਲ ਲਿੰਕ ਹੈਗੇ? ਨੀਲਾਂਬਰ, ਪੀਤਾਂਬਰ, ਮਧੂਸੂਦਨ, ਕੇਸ਼ਵ, ਮਦਨ, ਮੁਰਾਰੀ, ਨੰਦ ਲਾਲ, ਬ੍ਰਿਜ ਮੋਹਨ, ਸਾਰੇ ਦਰਸਾਉਂਦੇ ਆ ਕਿ ਮੈਂ ਇੱਕ ਰੂਪ ਬੜੇ ਆ, ਨਾਮ ਬੜੇ ਆ। ਇਸ ਤਰ੍ਹਾਂ ਕੁਛ ਆਈਡੀਆ ਮਿਲ ਜਾਂਦੇ ਆ। ਕਈ ਤਾਂ ਐਗਜ਼ੀਬਿਸ਼ਨ ਦੇਖੀ ਉੱਥੋਂ, ਕਈ ਤਾਂ ਬੁੱਕਸ ਤੋਂ ਆਈਡੀਆ ਮਿਲ ਜਾਂਦੇ ਆ, ਕਈ ਤਾਂ ਫੋਟੋ ਨਾਲ ਹੀ ਸੰਤੁਸ਼ਟੀ ਹੋ ਜਾਂਦੀ ਹੈ। ਤੁਹਾਨੂੰ ਮੈਂ ਇੱਕ ਬਣਾ ਕੇ ਬੰਨੀ ਗਈ ਹੈ, ਦਿਖਾਵਾਂਗਾ ਕਿ ਮੈਂ ਹੱਥਾਂ ਦੀ ਪੇਂਟਿੰਗ ਬਣਾਈ ਹੈ ਫੋਟੋ ਨਾਲ, ਕਿ ਭਗਵਾਨ ਦੇ ਅੱਗੇ ਭਗਵਾਨ ਪਲੇਨ ਬਣਾਇਆ, ਕੋਈ ਕਿਸੇ ਧਰਮ ਦਾ ਨਹੀਂ, ਕਾਮਨ ਹੈ, ਤੇ ਥੱਲੇ 8-10 ਲੇਡੀ ਜੈਂਟ ਦੇ ਹੱਥ ਹੈ ਕਿ ਪਰਮਾਤਮਾ ਸਾਡੇ ਤੇ ਕਿਰਪਾ ਕਰ। ਉਹ ਜੋ ਬਣੇਗੀ I will show you.
ਸੋ ਜਦੋਂ
ਇੱਕ ਬਣਾਈ ਸੀ ਮੈਂ, ਇੱਕ ਸੱਜਣ ਹੈਗੇ ਬਹੁਤ ਸੋਸ਼ਲ ਕੰਮ ਕਰਦੇ ਜਲੰਧਰ ਦੇ, 86, ਮੈਂ ਉਹਨਾਂ ਨੂੰ ਪ੍ਰੈਜ਼ੈਂਟ ਕਰਤੀ ਉਹਨਾਂ ਦੇ ਬਰਥਡੇ ਤੇ। ਕੁਦਰਤ ਮੇਰੇ ਕੋਲ ਕਾਪੀ ਹੈਗੀ ਆ, ਰਿਪੀਟ ਚ ਬਣਾਉਣਾ, I will give you.
ਬਿਲਕੁਲ। ਸੋ ਕਿੰਨੇ ਸਾਲ ਤੋਂ ਪੇਂਟਿੰਗ ਜਿਹੜੀ ਹੈ ਕਰ ਰਹੇ ਹੋ?
40 ਇਅਰਸ ਸੀ, ਕਾਲਜ ਟਾਈਮ ਤੋਂ। ਮੈਂ DAV college study ਕੀਤਾ, ਇੱਥੋਂ ਬੀਐਸਸੀ ਮੈਡੀਕਲ ਕੀਤੀ, ਫਿਰ MA I have done from Kanpur University.
ਤੇ ਉਹ ਦੌਰਾਨ ਪੇਂਟਿੰਗ ਮੇਰੀ ਕਾਲਜ ਟਾਈਮ ਤੋਂ ਬਣਦੀ ਸੀ। ਪਹਿਲਾਂ ਟੁੱਟੀਆਂ ਫੁੱਟੀਆਂ ਬਣਾਈ ਦੀਆਂ ਸੀ, ਕਾਪੀ ਕਰਕੇ ਬਣਾਈ ਦੀਆਂ ਸੀ। ਫਿਰ ਵਿੱਚ ਬ੍ਰੇਕ ਆ ਗਈ, ਫਿਰ ਮੈਂ ਕੰਟੀਨਿਊਟੀ ਰੱਖੀ, ਵਿਕੇ ਨਾ ਵਿਕੇ, ਹਰ 3-4 ਮਹੀਨੇ ਬਾਅਦ ਇੱਕ ਬਣਾ ਦੇਣੀ ਹੈ।
PhD ਵੀ ਕੀਤੀ ਹੈ ਕ੍ਰਿਸ਼ਨ ਭਗਵਾਨ ਜੀ ਤੇ, ਉਹ ਕਿੱਦਾਂ ਸਬੱਬ ਬਣਿਆ ਸੀ?
ਉਹ ਦੇਖੋ ਜੀ, ਮੈਂ ਇਸ ਤਰ੍ਹਾਂ ਵਾ, ਨੌਨ ਵੈਜ ਬਹੁਤ ਖਾਂਦਾ ਸਾਂ। ਮੇਰੀ ਵਾਈਫ ਥੋੜਾ ਪਸੰਦ ਨਹੀਂ ਸੀ ਕਰਦੀ। ਇੱਕ ਤਾਂ ਬ੍ਰਿੰਦਾਵਨ ਗਏ, ਘੁੰਮੇ ਤੇ ਆਏ, ਕਹਿੰਦੇ ਅੱਛਾ ਲੱਗਾ ਮੰਦਰ ਮੁੰਦਰ। ਮੈਂ ਤਾਂ ਪੇੜੇ ਪੂੜੇ ਖਾ ਕੇ ਆ ਗਿਆ। ਫਿਰ ਦੁਬਾਰਾ ਸਟੱਡੀ ਕਰਨਾ ਸ਼ੁਰੂ ਕੀਤਾ ਕਿ what is Krishna, 16 ਕਲਾ ਇਹਨਾਂ ਦੇ ਕੀ ਹੈਗੀਆਂ। ਸਟੱਡੀ ਕਰਦਾ ਕਰਦਾ ਮੈਂ ਘੱਟੋ ਘੱਟ 6 ਗੀਤਾ ਪੜ੍ਹੀਆਂ ਟਰਾਂਸਲੇਟਿਡ, ਮਹਾਤਮਾ ਗਾਂਧੀ ਦੀ, ਵਿਨੋਬਾ ਭਾਵੇ ਦੀ, ਸ਼ੰਕਰਾਚਾਰਿਆ ਦੀ। ਉਹਨਾਂ ਨੇ ਫਿਰ ਇੱਕ ਥੀਮ ਕੱਢਿਆ। ਫਿਰ ਮੈਂ ਛੋਟੀ ਜਿਹੀ ਬੁੱਕਲੈਟ ਬਣਾਈ ਹੈ, ਜੇ ਪੜ੍ਹਨਾ ਚਾਹੋ ਹਿੰਦੀ ਚ ਹੈਗੀ, I will give you. ਉਹ ਚੀਜ਼ਾਂ ਹੈਗੀਆਂ ਜਿਹੜੀ ਦੇਖੋ ਕ੍ਰਿਸ਼ਨ ਜੀ ਦੀ ਪਰਸਨਲ ਲਾਈਫ, ਰਿਲੇਸ਼ਨਸ਼ਿਪ ਹੈ ਆਪਣੀ, ਉਹਨਾਂ ਦੇ ਫਿਜ਼ੀਕਲ ਕੰਟੈਕਟਸ ਕਦੇ ਕੋਈ ਬੁੱਕ ਨਹੀਂ ਦੱਸ। ਮੈਂ ਉਹਦੇ ਉੱਪਰ ਬੜੀ ਰਿਸਰਚ ਕੀਤੀ। ਹੁਣ ਦੱਸਣ ਲਈ ਚੀਜ਼ਾਂ ਨਹੀਂ ਹੈ, ਪਰ ਮਤਲਬ he was a great.
ਉਸ PhD ਤੋਂ ਬਾਅਦ ਲਾਈਫ 'ਚ ਚੇਂਜਿੰਗ ਸ਼ੁਰੂ ਹੋਈਆਂ ਕਿ ਨਹੀਂ? ਉਹਦਾ
ਜੀ ਮੈਂ ਬੜੀ ਦੇਰ ਬਾਅਦ ਕੀਤੀ। ਪੰਜ ਦਾ ਫੇਲ ਹੋਇਆ ਵਾਂ, ਪੇਪਰ ਰਿਜੈਕਟ ਹੋਏ। ਫਿਰ ਕਿਉਂਕਿ ਮੈਂ ਕਰੀ ਨਿਸ਼ਕਾਮ ਕਰਮ ਯੋਗ, ਕਿ ਮਤਲਬ ਜਿਹੜਾ ਸੱਚਾ ਦਾਨ ਹੈਗਾ ਕੀ ਹੈਗਾ, ਉਹਦੇ ਕਈ ਰੂਪ ਹੈਗੇ। ਜੇ ਤੁਸੀਂ ਪੈਸੇ ਨਹੀਂ ਦੇ ਸਕਦੇ, ਐਜੂਕੇਟਿਡ ਹੈਗੇ, ਐਜੂਕੇਸ਼ਨ ਦਿਓ। ਜੇ ਤੁਸੀਂ ਸਰਮਾਏਦਾਰ ਹੋ ਗਏ, ਉਹਨੂੰ ਖਾਣੇ ਦਾ ਇੰਤਜ਼ਾਮ ਕਰ ਦਿਓ। ਕਿ ਇਹ ਨਾ ਕਰੋ ਕਿ ਮੰਦਰਾਂ 'ਚ ਜਾ ਕੇ, ਗੁਰਦੁਆਰਾ ਜਾ ਕੇ ਚੜਾਵਾ ਚੜਾਓ। ਇਹ ਲੰਗਰ ਲਗਾਉਂਦੇ ਆ, I hate ਦਿਸ ਲੰਗਰ ਪ੍ਰਥਾ। ਸਾਡੇ ਗੁਰੂ ਜੀ ਹੁੰਦੇ ਸੀ, ਰੇਹੜੀਆਂ ਲਗਾਉਂਦੇ ਸੀ। ਅਸੀਂ ਲੰਗਰ ਦੇ ਨਾ ਖਾਂਦੇ, 1 ਰੁਪਇਆ ਨਹੀਂ ਦਿੰਦੇ। ਇਹ ਸ਼ਿਵਰਾਤਰੀ ਸੀ, ਮੈਂ ਕਿਹਾ ਇੱਕ ਬੰਦੇ ਨੇ ਕਾਊਂਟ ਕੀਤਾ, 1.5 ਕਰੋੜ ਰੁਪਏ ਤੋਂ ਉੱਪਰ ਲੰਗਰ ਲੱਗਿਆ। ਕਿਉਂ ਨਹੀਂ ਬੰਦੇ ਨੂੰ ਐਸਟੈਬਲਿਸ਼ ਕਰੀਏ, 20-20 ਹਜ਼ਾਰ ਦੀਆਂ ਰੇਹੜੀਆਂ ਲਵਾ ਕੇ, ਕੋਈ ਸਮੋਸਿਆਂ ਦੀ ਲਵਾ ਲਓ, ਕੋਈ ਚਾਹ ਦੀ ਲਵਾ ਲਓ, ਰੋਟੀ ਖਵਾਓ ਨਾ, ਰੋਟੀ ਦਾ ਇੰਤਜ਼ਾਮ ਕਰ ਦਿਓ। That is our motto. ਅਸੀਂ ਆਈ ਮਾਈ ਕਲੱਬ ਮੈਂ ਬਣਾਉਣ ਲੱਗਾ ਵਾਂ, ਆਲ ਓਵਰ ਇੰਡੀਆ ਮੈਂ ਮਿਹਨਤ ਕਰਨਾ ਪਿਆ ਕਿ ਸੀਨੀਅਰ ਸਿਟੀਜ਼ਨ ਇਕੱਠੇ ਹੋ ਕੇ ਨਾ ਗਵਰਨਮੈਂਟ ਦਾ ਕੰਮ ਹਲਕਾ ਕਰਨ, ਹਸਪੀਟਲਾਂ ਡਿਊਟੀ ਲੈਣ, ਓਨਲੀ ਔਨ ਫੋਨ। ਕੋਈ ਇਨਕੁਆਰੀ ਤੇ ਆਵੇ, ਬੇਟਾ ਚੱਲ ਜਾ, ਬਲੱਡ ਇੱਥੋਂ ਮਿਲ ਜਾਏਗਾ, ਨਿਊਰੋ ਦਾ ਡਾਕਟਰ ਹੈਗਾ। ਤੇ ਜਿਹੜੇ ਅਫੋਰਡ ਕਰ ਸਕਦੇ ਫਿਜ਼ੀਕਲੀ ਉੱਥੇ ਆਉਣ, ਆਪਣੇ ਕੋਲ 1000 2000 ਖਰਚਣ। ਜੇ ਤੁਸੀਂ ਰਿਟਾਇਰਡ ਪਰਸਨ ਹੈਗੇ ਹੋ, ਦੇਸ਼ ਦੇ ਬੰਦੇ ਹੋ, ਤੇ you devote your time for good things. College 'ਚ ਜਾਓ, ਚੌਰਾਹੇ ਤੇ ਜਾ ਕੇ ਪੁਲਿਸ ਟ੍ਰੈਫਿਕ ਨਾਲ ਥੋੜੀ ਮਦਦ ਕਰੋ।
ਅੱਛਾ, ਕੋਈ ਇਹੋ ਜਿਹੇ ਅਨਾਥ ਆਸ਼ਰਮ ਹੈਗੇ, ਕੱਪੜੇ ਇਕੱਠੇ ਕਰਕੇ ਦੇ ਦਿਓ। ਤੁਸੀਂ ਵੱਡੇ ਆਦਮੀ, ਬਜ਼ੁਰਗ ਆਦਮੀ ਵੀ ਕਰ ਸਕਦੇ ਬੜਾ ਕੁਛ, ਬੈਠ ਕੇ ਕਰ ਸਕਦੇ। ਡਿਊਟੀਆਂ ਲੈ ਲੈਣ, ਕੋਈ ਗੁਰੂ ਨਾਨਕ ਦੇਵ ਹਸਪੀਟਲ ਚਲ ਜਾਏ, ਕੋਈ ਕੱਕੜ ਹਸਪੀਟਲ ਚਲ ਜਾਏ, ਆਪਣੀ ਡਿਊਟੀਆਂ 'ਚ। ਜਿਹੜੇ ਬਾਹਰੋਂ ਆਉਣ ਬੰਦੇ, ਰੇਲਵੇ ਸਟੇਸ਼ਨ 'ਤੇ ਚੱਲ ਜਾਣ, ਕੋਈ ਟ੍ਰੇਨਾਂ ਦੀ ਡਿਟੇਲ ਲੈਣੀ ਹੈ, ਰੈਂਟ ਕਿਰਾਇਆ ਪੁੱਛਣਾ, ਬੱਸ ਸਟੈਂਡ 'ਤੇ ਚੱਲ ਜਾਣ। ਅੱਛਾ, ਕਾਲਜ ਜਾ ਕੇ ਬੱਚਿਆਂ ਨੂੰ ਸਿੱਖਿਆ ਦੇਣ, how to treat with elders, ਕਿ ਵੱਡਿਆਂ ਦੀ ਇੱਜ਼ਤ ਕਿਸ ਤਰ੍ਹਾਂ ਕਰਨੀ ਹੈ, ਕੁਛ ਸਿਖਾਉਣਾ ਚਾਹੀਦਾ।
ਬਿਲਕੁਲ।
ਜਿਹੜੀ ਜਨਰੇਸ਼ਨ ਆ ਰਹੀ, ਬੜੀ ਅਗਰੈਸਿਵ ਆ ਰਹੀ ਹੈ।
ਸੋ ਡਾਕਟਰ ਸਾਹਿਬ, ਜਿਵੇਂ ਹੁਣ ਤੁਸੀਂ ਪੇਂਟਿੰਗ ਤਿਆਰ ਕਰਦੇ ਹੋ, ਸਾਰੀਆਂ ਪੇਂਟਿੰਗ ਇਕੱਠੀਆਂ ਕਰਕੇ ਫੇਰ ਲੈ ਕੇ ਜਾਂਦੇ ਹੋ ਐਗਜ਼ੀਬਿਸ਼ਨ ਦੇ ਵਿੱਚ?
ਕਹਿ ਲਓ ਲਗਾਉਣਾ ਸੀ ਐਗਜ਼ੀਬਿਸ਼ਨ।
ਤੇ
ਹੁਣ ਮੈਂ ਕੋਈ ਸਿੰਗਲ ਸਿੰਗਲ, ਕੋਈ ਫੈਮਿਲੀ ਲੈ, ਕੋਈ ਰੈਸਟੋਰੈਂਟ, ਇੱਥੇ ਖੁਰਾਨਾ ਜੁਐਲਰਸ ਹੈ ਜੀ, ਆਈ thanks, ਉਹਨਾਂ ਨੇ ਸ਼ੁਰੂ ਸ਼ੁਰੂ ਜੋ ਪਹਿਲੀ ਦਫਾ ਮੈਂ ਉਹਨਾਂ ਨੂੰ ਵੇਚੀ ਸੀ ਤੇ ਕੋਈ ਇੱਕ ਫੈਮਿਲੀ ਸੀ ਬੜੀ ਨੀਡੀ, 2100 ਰੁਪਏ, ਤੇ ਉਹਨਾਂ ਨੇ ਉਸ ਵੇਲੇ ਪੇਂਟਿੰਗ ਦੇਖੀ, ਬਾਅਦ 'ਚ 2100 ਰੁਪਏ ਦੇ ਦਿੱਤਾ।
ਕਿੰਨੇ ਦੀ ਵੇਚੀ ਸੀਗੀ ਉਹਨਾਂ ਨੂੰ? ਕਿਹੜੀ ਪੇਂਟਿੰਗ ਸੀ ਉਹ?
ਉਹ ਪੇਂਟਿੰਗ ਐਸਾ ਗਣਪਤੀ ਜੀ ਦੀ ਹੈਗੀ ਸੀ ਤੇ ਮੈਂ 2100 ਰੁਪਇਆ, 100 ਰੁਪਏ ਦਾ ਆਟੋ ਕੀਤਾ ਤੇ ਫਿਰ ਦੋ ਫੈਮਿਲੀ ਹਜ਼ਾਰ ਹਜ਼ਾਰ ਰੁਪਏ ਦਿੱਤਾ। ਦੀਵਾਲੀ ਨੂੰ 3 ਦਿਨ ਆ ਗਏ ਸੀ। ਉਹਨਾਂ ਨੇ ਕਿਸ ਤਰ੍ਹਾਂ thanks ਕੀਤਾ, ਮੈਂ ਚਿਹਰਾ ਨਹੀਂ ਭੁੱਲਣਾ। ਫਿਰ ਨੈਕਸਟ ਡੇ ਫਿਰ ਮੈਂ ਆਪਣੀ ਪਾਕਟ 'ਚੋਂ ਅੱਧਾ ਅੱਧਾ ਕਿਲੋ ਉਹਨਾਂ ਦੀ ਡਾਲਡੇ ਦੀ ਮਠਿਆਈ ਦਾ ਡੱਬਾ ਲੈ ਕੇ ਗਿਆ ਤੇ ਕੀ ਬੱਚਿਆਂ ਲਈ ਕੋਈ ਗਿਫਟ, ਬੜੇ ਖੁਸ਼ ਹੋਏ। ਫਿਰ ਹੁੰਦਾ ਕਿਸੇ ਲਈ ਪੇਂਟਿੰਗ ਖੁਰਾਨਾ ਜੁਐਲਰ ਨੇ ਦੋ ਤਿੰਨ ਦਫਾ ਲਿੱਤੀ, ਮਾਲੀ ਰਾਮ ਜੁਐਲਰ ਹੈ, ਪਰ ਖੁਰਾਨਾ ਸਾਹਿਬ ਨੇ ਤਾਂ ਉਹਨਾਂ ਦੇ ਚਰਨਜੀਤ ਜੀ ਨੇ ਉਹ ਦੇਖਦੇ ਹੁਣ ਉਹ ਉਹਨਾਂ ਨੂੰ ਦੇਣੀ ਆ ਮੈਂ ਇੱਕ ਦੋ ਦਿਨਾਂ ਚ ਉਹਨਾਂ ਲਈ।
ਬਿਲਕੁਲ। ਸੋ ਜਿਵੇਂ ਹੁਣ ਤੁਸੀਂ ਪੇਂਟਿੰਗਸ ਬਹੁਤ ਸੋਹਣੀਆਂ ਤਿਆਰ ਕੀਤੀਆਂ, ਉਹਨੂੰ ਜਾਨ ਪਾ ਦਿੰਦੇ ਹੋ, ਪੇਂਟਿੰਗਸ ਬੋਲਦੀਆਂ ਨੇ।
ਨਹੀਂ ਜੀ,
ਬੰਬੇ ਤੱਕ ਜਦੋਂ ਤੁਸੀਂ ਪਹੁੰਚੇ ਹੋ, ਤੁਹਾਡਾ ਸਫ਼ਰ ਰਿਹਾ, ਉੱਥੇ ਦੀ ਕੋਈ ਯਾਦ ਜਿਵੇਂ ਕਿ ਪੇਂਟਿੰਗਸ?
ਇਸ ਤਰ੍ਹਾਂ ਹੀ ਮੇਰੀ ਬੰਬੇ 80% ਫੈਮਿਲੀ ਰਹਿੰਦੀ ਹੈ, ਮੇਰੀ ਸਿਸਟਰ, ਮੇਰੇ ਅੰਕਲ ਸਾਹਿਬ।
ਜੀ।
ਉੱਥੇ ਮੈਨੂੰ ਔਖ ਨਹੀਂ ਹੋਈ, ਉਹ ਤਾਂ ਮੈਂ ਹੌਲੀ ਹੌਲੀ ਉੱਥੇ ਵਿੱਚ ਧਸਿਆ, ਲਗਾਉਣੀ ਸ਼ੁਰੂ ਕੀਤੀ ਤੇ ਬੜਾ ਅੱਛਾ ਰਿਸਪੌਂਸ ਮਿਲਿਆ। ਮਤਲਬ ਫਿਰ ਉਸ ਦਾ ਸਰਕਲ ਬਣ ਗਿਆ ਕਿ ਉਹ ਮੰਗਦੇ ਰਹਿੰਦੇ ਆ। ਇੱਥੇ ਹੋਟਲ ਹੈ, SK hotel ਹੈ, ਸਰਕਲ ਦੇ ਸਾਹਮਣੇ, ਮੈਂ ਹਰ ਰੂਮ 'ਚ ਮੇਰੀ ਪੇਂਟਿੰਗ ਲੱਗੀ ਹੋਈ ਹੈ, ਗੋਲਡਨ 'ਚ ਹੈ, ਰਾਜ ਕੰਟੀਨੈਂਟਲ 'ਚ। ਹੁਣ ਮੈਂ ਐਫਰਟ ਨਹੀਂ ਕਰਦਾ, ਸੀਨੀਅਰ ਸਿਟੀਜ਼ਨ ਹੋ ਗਏ, ਸਰੀਰ ਨਹੀਂ ਅਲਾਉ ਕਰਦਾ। ਜਿਸ ਦਿਨ ਜਾਵਾਂਗੇ ਮੂਡ 'ਚ ਵੇਚ ਆਵਾਂਗੇ 5 ਸਾਲ।
ਸੋ ਜਿਹੜਾ ਹੁਣ ਸਿਲਸਿਲਾ ਆ ਇੱਦਾਂ ਲੋੜਵੰਦਾਂ ਦੀ ਮਦਦ ਕਰਨ ਦਾ, ਪੇਂਟਿੰਗ ਤੁਸੀਂ ਵਿੱਚ ਵਿੱਚ ਤਿਆਰ ਕਰਦੇ ਹੋ, ਉਹ ਜਾਰੀ ਰਹਿੰਦਾ ਆ, ਤੇ ਉਹਦੇ ਵਾਸਤੇ ਕਿੱਦਾਂ ਹਿੰਮਤ ਆਉਂਦੀ ਹੈ?
ਉਹ ਇਸ ਤਰ੍ਹਾਂ ਜੀ, ਹੁਣ ਪੇਂਟਿੰਗ ਤੇ ਮੈਂ ਡਿਪੈਂਡ ਨਹੀਂ ਕਰਦਾ। ਕੁਛ ਬੰਦੇ ਅਗਰ ਡੋਨੇਟ ਕਰਨਾ ਚਾਹੁੰਦੇ, ਉਹਨਾਂ ਦੀ ਕਲੈਕਸ਼ਨ ਲੈ ਕੇ ਕੁਛ ਆਪਣਾ ਸ਼ੇਅਰ ਪਾ ਕੇ, ਜਿਸ ਤਰ੍ਹਾਂ ਵਿਦਿਆਲਿਆ ਇੱਕ ਲੋਹਗੜ੍ਹ ਵੀ ਹੈਗਾ ਵਾ। ਹਾਂ, ਕਿਉਂਕਿ ਬੱਚਿਆਂ ਨੇ ਬਾਂਸੁਰੀ ਸਿੱਖਣੀ ਸੀ, ਉਹਨਾਂ ਦੋਨਾਂ ਨੂੰ ਇੰਟਰੋਡਿਊਸ ਕਰਾ ਦਿੱਤਾ। ਉੱਥੇ ਫਿਰ ਮੇਰੇ ਕੋਲ ਰਿਕੁਆਇਰਮੈਂਟ ਪੁੱਛਣਾ ਕੀ ਚਾਹੀਦਾ, ਜਿਸ ਤਰ੍ਹਾਂ ਉਹਨਾਂ ਨੂੰ ਛੋਲੇ ਚਾਹੀਦੇ, ਸ਼ੱਕਰ ਚਾਹੀਦੀ, ਜਿੰਨੀ ਮੇਰੀ ਪੋਕਟ ਅਲਾਉ ਕਰਦੀ। ਪਲੱਸ ਪਰਮਾਨੈਂਟ ਜਿੰਮਾ ਮੈਂ ਲਿੱਤਾ ਹੈ ਟੁੱਥਬਰੱਸ਼, ਅੰਧੇ ਬੱਚੇ ਡਿੱਗ ਪੈਂਦੇ, ਉਹ ਮੈਂ ਹਮੇਸ਼ਾ ਸਟਾਕ 'ਚ ਰੱਖਦਾ।
ਜਾਂਦਾ ਰਹਿਣਾ, ਕਦੀ 10 ਬਰਸ਼, ਕਦੀ 20 ਬਰਸ਼, ਕਦੀ 25 ਬਰਸ਼। ਹੁਣ ਉਹਨਾਂ ਦੇ ਅੰਡਰ ਗਾਰਮੈਂਟ ਚਾਹੀਦੀ, ਉਹਨੇ ਪੇਂਟਿੰਗ ਵਿਕੇਗੀ, ਮੈਂ ਉਹਨਾਂ ਦੇ ਅੰਡਰ ਗਾਰਮੈਂਟ ਜਾਣਾ। ਚੱਪਲਾਂ ਚਾਹੀਦੀਆਂ ਹੁੰਦੀਆਂ, ਅੰਡਰ ਗਾਰਮੈਂਟ ਕੋਈ ਨਹੀਂ ਦਿੰਦਾ, ਰੋਟੀ ਖਾਂਦੇ ਆ।
ਮੈਕਸ ਟੂ ਮੈਕਸ ਕਿੰਨੇ ਤੱਕ ਪੇਂਟਿੰਗ ਜਿਹੜੀ ਪਹੁੰਚ ਜਾਂਦੀ ਹੈ?
ਡਿਪੈਂਡ ਕਰਦਾ ਜੀ ਮੂਡ, ਲੈਣ ਵਾਲੇ ਦੇ ਮੂਡ ਤੇ। ਉਹੀ ਪੇਂਟਿੰਗ ਬੰਬੇ 12,000 ਦੀ ਵਿਕੀ, ਇੱਥੇ 4000 ਦੀ ਨਹੀਂ ਵਿਕਦੀ। ਕੁਮਾਰ ਰੋਡ ਇੱਥੇ ਆਰਟ ਦੀ ਉਹ ਨਹੀਂ ਹੈਗੀ। ਸ਼ੌਂਕੀਆ ਲੈਣਾ ਤੇ ਉਹ ਦੂਜੀਆਂ ਫੋਟੋਗ੍ਰਾਫ ਲੈ ਲੈਂਦੇ ਆ, ਜਿਹੜੇ ਪ੍ਰਿੰਟਡ ਹੁੰਦੀਆਂ ਨੇ। ਹੈਂਡਮੇਡ ਦੀ ਬੰਬੇ is a market, ਇੱਥੇ ਕੋਈ ਨਹੀਂ ਹੈਗੀ। ਇੱਥੇ
ਮੇਰਾ ਹੁਣ ਆਖਰੀ ਸਵਾਲ ਕਿ ਕਿਵੇਂ ਦਾ ਰਹਿੰਦਾ ਆ ਜਦੋਂ ਤੁਸੀਂ ਇਸ ਤਰੀਕੇ ਨਾਲ ਆਪਣਾ ਕੰਮ ਵੀ ਕਰਦੇ ਹੋ, ਲੋੜਵੰਦਾਂ ਵਾਸਤੇ ਮਦਦ ਵੀ ਕਰਦੇ ਹੋ, ਆਪਣਾ ਹੁਣ ਕੰਮ ਵੀ ਕਰਦੇ ਹੋ? ਕਈ ਬੰਦੇ ਨੇ ਕਿ ਇਸ ਉਮਰ 'ਚ ਆ ਕੇ ਕਹਿੰਦੇ ਨੇ ਬਸ ਹੁਣ ਸੇਵਾ ਕਰਾਣੀ।
ਇਹਨੂੰ ਬੜਾ ਲਈਅਰ ਮੂਡ 'ਚ ਰੱਖਿਆ ਕਿ ਰਿਲੈਕਸੇਸ਼ਨ ਵੀ ਮਿਲਦੀ ਆ, ਮਜ਼ਾ ਵੀ ਆਉਂਦਾ ਹੈ, ਵਿਕੇ ਨਾ ਵਿਕੇ ਸੈਕੰਡ ਚੀਜ਼ ਹੈ ਕਿ ਪਤਾ ਇੱਕ ਲੈ ਵੀ ਇੱਕ ਚੀਜ਼ ਹੈਗੀ, ਮੈਂ ਡਿਵੋਸ਼ਨ, ਮਜ਼ਾ ਆਉਂਦਾ ਬਣਾ ਕੇ। ਕਿਸੇ ਨੇ ਮੂਡ 'ਚ ਬੈਠੇ ਹੋਈਏ ਤੇ ਹੈਰਾਨ ਹੋ ਗਏ। ਮੈਂ ਕਦੀ ਡਰਿੰਕ ਕਰਦਾ ਹੁੰਦਾ, ਮੂਡ ਦਾ ਪੇਂਟਿੰਗ ਬਣਾਉਣੀ, ਸਮਾਨ ਲੈਣਾ, ਚਲੋ ਠੀਕ ਹੈ, ਲਈਅਰ ਮੂਡ 'ਚ ਉਹਨੇ ਖਰਾਬ ਹੀ ਹੋ ਜਾਂਦੀ ਹੈ, ਬਣ ਵੀ ਜਾਂਦੀ, ਕਿਸੇ ਲਈ ਐਡੀ ਵਧੀਆ ਬਣ ਜਾਂਦੀ, ਆਪ ਨੂੰ ਨਹੀਂ ਵਿਸ਼ਵਾਸ ਹੁੰਦਾ।
ਇਹ ਜਿਸ ਤਰ੍ਹਾਂ ਦੇ ਨਾਲ ਦਿਨੇਸ਼ ਸੇਠ ਜੀ ਨੇ ਆਪਣੀ ਪੂਰੀ ਜਿਹੜੀ ਆ ਲਾਈਫ ਦੀ ਇੱਕ ਇੱਕ ਪਰਤ ਖੋਲ੍ਹੀ ਕਿ ਕਿਵੇਂ ਪੇਂਟਿੰਗਸ ਵੱਲ ਗਏ ਔਰ ਪੇਂਟਿੰਗਸ ਥਰੂ ਕਿਵੇਂ ਲੋੜਵੰਦਾਂ ਤੱਕ ਉਹ ਸਾਰਾ ਸਮਾਨ ਪਹੁੰਚਦਾ ਕਰਦੇ ਨੇ। ਪੇਂਟਿੰਗਸ ਬੰਬੇ ਕਈ ਫਿਲਮੀ ਸਤਾਰਿਆਂ ਨੂੰ ਵੇਚੀਆਂ। ਇੱਥੇ ਜਦੋਂ ਪੇਂਟਿੰਗ ਬਣਦੀ ਹੈ ਤਾਂ ਕਈ ਨਾਮੀ ਲੋਕ ਪੇਂਟਿੰਗ ਲੈਂਦੇ ਨੇ, ਜਿਹੜੇ ਪੈਸੇ ਆਉਂਦੇ ਨੇ ਉਹਨਾਂ ਨਾਲ ਬਾਕੀ ਲੋੜਵੰਦਾਂ ਵਾਸਤੇ ਦਸਵੰਧ ਵੀ ਕੱਢਦੇ ਆ, ਕਈ ਹਿੱਸਾ ਵੀ ਕੱਢਦੇ ਆ, ਕਈ ਵਾਰ ਤੇ ਪੂਰੀ ਜਿਹੜੀ ਚੀਜ਼ ਹੈ ਕੱਟੀ ਜਾਂਦੀ ਹੈ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।